ਭਾਈ ਬਲਵੰਤ ਸਿੰਘ ਜੀ ਰਾਜਵਾਨ ਤੇ ਉਹਨਾਂ ਦੇ ਨਾਲ ਸਾਡੇ ਭਾਈ ਜਰਤਾਰ ਸਿੰਘ ਜੀ ਹਵਾਲਾ ਮੈਂ ਥੋੜੀ ਜਿਹੀ ਤੁਹਾਡੇ ਨਾਲ ਡਿਟੇਲ ਵੀ ਸਾਂਝੀ ਕਰਨੀ ਚਾਹਣਾ ਤੇ ਮੈਂ ਨਾਲ ਦੀ ਨਾਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੇ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਉਹਨਾਂ ਨੂੰ ਵੀ ਇਹ ਐਡਜੈਕਟਿਵ ਦੇ ਵਿੱਚ ਅੱਜ ਸਾਡਾ ਡਿਸਕਸ ਹੋਇਆ ਕਿ ਉਹਨਾਂ ਨੂੰ ਵੀ ਇੱਕ ਇਹ ਅਪੀਲ ਕੀਤੀ ਜਾਵੇ ਇਸ ਨੰਬਰ ਤੌਰ ਦੇ ਉੱਤੇ ਉਹ ਮੈਂ ਤੁਹਾਡੇ ਨਾਲ ਬਾਅਦ ਵਿੱਚ ਸਾਂਝੀ ਕਰਦਾ ਕਿਉਂਕਿ ਇਹ ਜਿਹੜਾ ਟ੍ਰਾਇਲ ਸੀਗਾ ਇਹ 27 7 2007 ਨੂੰ ਕੰਕਲੂਡ ਹੋਇਆ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜਵਾਨ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਫਾਂਸੀ ਦੀ ਸਜ਼ਾ ਭਾਈ ਨਸੀਬ ਸਿੰਘ 10 ਸਾਲ ਦੀ ਕੈਦ ਭਾਈ ਗਰਮੀਤ ਸਿੰਘ ਜੀ ਭਾਈ ਲਖਵਿੰਦਰ ਸਿੰਘ ਜੀ ਤੇ ਭਾਈ ਸ਼ਮਸ਼ੇਰ ਸਿੰਘ ਜੀ ਨੂੰ ਉਮਰ ਕੈਦ ਹੋਈ ਸੀ 12 10 2110 ਨੂੰ ਇਹ ਭਾਈ ਰਾਜਵਾਨਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹ ਕਨਫਰਮ ਕੀਤੀ ਗਈ ਕਿਉਂਕਿ ਉਹਨਾਂ ਨੇ ਕੋਈ ਅਪੀਲ ਨਹੀਂ ਸੀ ਪਾਈ ਅਲਰੇਡੀ ਕੋਰਟ 'ਚ ਵੀ ਉਹਨੇ ਕਨਫੈਸ਼ਨ ਕੀਤਾ ਸੀ ਤੇ ਉੱਤੇ ਅਪੀਲ ਨਹੀਂ ਪਾਈ ਇਸ ਕਰਕੇ ਉਹ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਉਹ ਕਨਫਰਮ ਕਰ ਦਿੱਤੀ ਗਈ। ਬਾਕੀ ਜਿਹੜੀਆਂ ਅਪੀਲਾਂ ਸੀ ਉਹ ਵੱਖੋ-ਵੱਖਰੇ ਸਮੇਂ ਵੱਖਰੀਆਂ-ਵੱਖਰੀਆਂ ਸੁਣੀਆਂ ਗਈਆਂ। ਤੇ ਇਸੇ ਤਰਜ਼ ਤੇ 5 ਤਹਿਨ 211 ਨੂੰ ਭਾਈ ਰਾਜਵਾਨਾ ਸਾਹਿਬ ਨੂੰ 31 ਮਾਰਚ 212 ਨੂੰ ਫਾਂਸੀ ਦੇਣ ਲਈ ਡੇਟ ਨੈਚਰ ਕੀਤੀ ਗਈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 25 ਤਹਿਨ 12 ਨੂੰ ਇੱਕ ਮਰਸੀ ਪਟੀਸ਼ਨ ਪਾਈ ਸੀ ਮੇਨ ਵਾਈਲ ਪੰਜਾਬ ਦੇ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ ਉਹਨਾਂ ਨੇ ਯਤਨ ਕਰਕੇ ਇਹ ਜਿਹੜੀ ਫਾਂਸੀ ਦੀ ਸਜ਼ਾ ਸੀ ਇਹ ਰੋਕ ਦਿੱਤੀ ਗਈ ਤੇ ਜਿਹੜੀ ਅਸੀਂ ਮਰਸੀ ਪਟੀਸ਼ਨ ਪਾਈ ਸੀ ਉਦੇ ਉੱਤੇ 283212 ਨੂੰ ਇਹ ਮੈਂ ਤਾਂ ਤੁਹਾਡੇ ਧਿਆਨ ਚ ਲਿਆ ਰਿਹਾ ਤਾਂ ਕਿ ਰੂਪ ਰੂ ਹੋ ਸਕੇ ਕਿ ਕਿਦਾਂ ਇਹ ਕੇਸ ਜਿਹੜਾ ਲੰਮਕਦਾ ਆ ਰਿਹਾ 28312 ਨੂੰ ਗ੍ਰਹਿ ਵਿਭਾਗ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਤੇ ਪੱਕੀ ਸਟੇਲ ਆਈ ਫਿਰ 279219 ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਹੁਣ ਵੀ ਉਹ ਹੀ ਪ੍ਰਧਾਨ ਮੰਤਰੀ ਸਤਕਾਰਯੋਗ ਮੋਦੀ ਸਾਹਿਬ ਜੀ ਨੇ ਇੱਥੇ ਇੱਕ ਪੱਤਰ ਲਿਖ ਕੇ ਧੰਨ ਸਾਹਿਬ ਸਤਿਗੁਰੂ ਸਿਰਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ 550 ਉਹ शताब्दी ਦੇ ਰੂਪ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਇਹਨਾਂ ਦੀ फांसी ਦੀ ਜਿਹੜੀ ਸਜ਼ਾ ਭਾਈ ਰਾਜਵਾਨਾ ਸਾਹਿਬ ਦੀ ਤੇ ਦੂਸਰੇ ਜਿਹਨਾਂ ਨੂੰ ਓਵਰਕੈਦ ਹੋਈ ਆ ਉਹਦੇ ਵਿੱਚ ਤਰਦੀਲੀ ਕੀਤੀ ਜਾਊਗੀ ਪਰ ਅਫਸੋਸ ਨਾ ਕਹਿਣਾ ਪੈਂਦਾ ਕਿ ਉਹ ਲਾਗੂ ਨਹੀਂ ਕੀਤੀ ਉਸ ਫੈਸਲੇ ਤੋਂ ਸਰਕਾਰ ਜਿਹੜੀ ਉਹ ਮੰਨ ਕਰ ਹੋ ਗਈ ਫਿਰ 220 ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੁਪਰੀਮ ਕੋਰਟ ਦੇ ਵਿੱਚ ਕਿ ਇਹ ਜਿਹੜੀ ਆਰਟੀਕਲ 21 ਤਹਿਤ ਜਿਹੜੀ ਆ ਇਹ ਜਿਹੜੇ ਮੌਲਿਕ ਫੰਡਾਮੈਂਟਲ ਰਾਈਟ ਆ ਉਹਨਾਂ ਦੀ ਉਲੰਘਣਾ ਆ ਇਹ 220 ਚ ਧਾਇਰ ਕੀਤੀ ਗਈ ਸੀ ਫਿਰ ਇਹਦਾ ਜਿਹੜਾ ਨਵਟਾਰਾ ਵੱਖ-ਵੱਖ ਪੇਸ਼ੀਆਂ ਤੇ ਇਹ ਵੀ 25 222 ਨੂੰ ਆਨਰੇਬਲ ਸੁਪਰੀਮ ਕੋਰਟ ਵੱਲੋਂ 412 220 ਦੇ ਨਰਾਹੀਂ ਕਨਸਲਡ ਅਥਾਰਟੀ ਜਿਹੜੀ ਸੀ ਉਹਨੂੰ ਹਦਾਇਤ ਦਿੱਤੀ ਗਈ ਕਿ ਇਸ ਭਾਈ ਰਾਜਵਾਨੇ ਸਾਹਿਬ ਦੀ ਫਾਂਸੀ ਦੀ ਸਜ਼ਾ ਦਾ 2 ਮਹੀਨਿਆਂ ਦੇ ਵਿੱਚ ਫੈਸਲਾ ਕੀਤਾ ਜਾਵੇ ਪਰ ਮੈਂ ਅਫਸੋਸ ਨਾਲ ਕਹਿੰਦਾ ਕਿ ਉਹਦੇ ਉੱਤੇ ਸਰਕਾਰ ਦੀ ਕੋਈ ਤਾਸ ਤੋਂ ਮਸਨੇ ਹੋਈ ਐਜ਼ ਇਟ ਇਜ਼ ਹੀ ਉਹ ਸਟੇਟਸ ਕੋਈ ਨਹੀਂ ਰਿਹਾ ਆ ਜਿਹੜਾ ਫੈਸਲਾ 3 5 2023 ਨੂੰ ਹਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਡਾਇਰੈਕਟਡ ਥੈਟ ਕੰਪੀਟੈਂਟ ਅਥਾਰਟੀ ਇਨ ਡਿਊ ਕੋਰਸ ਆਫ ਟਾਈਮ ਵੁੱਡ ਅਗੇਨ ਐਜ ਐਂਡ ਵੈਨ ਇਟ ਇਜ਼ ਡੀਮਡ ਨੈਸੈਸਰੀ ਮੇ ਡੀਲ ਵਿਦ ਦਾ ਮਾਸੀ ਪਟੀਸ਼ਨ ਐਂਡ ਟੇਕ ਅ ਫਰਦਰ ਡਿਸੀਜਨ ਅਕੋਰਡਿੰਗਲੀ ਰਿਟ ਪਟੀਸ਼ਨ ਜਿਹੜੀ ਇਹ ਡਿਸਪੋਜ਼ ਆਫ ਕੀਤੀ ਜਾਂਦੀ ਹੈ ਪਰ ਉਹ ਮਾਸੀ ਪਟੀਸ਼ਨ ਦੇ ਪੈਂਡਿੰਗ ਰਹੀ ਕੋਰਟ ਨੂੰ ਡਾਇਰੈਕਸ਼ਨ ਕੀਤੀ ਸੁਪਰੀਮ ਕੋਰਟ ਨੇ ਪਰ ਮੈਂ ਕਹ ਸਰ ਮੈਂ ਹਾਲੇ ਤੱਕ ਵੀ ਉਹ ਉਮੇ ਦੀ ਉਮੇ ਪਈ ਆ ਹੁਣ ਫੇਰ ਦੁਬਾਰਾ ਤੋਂ ਭਾਈ ਰਾਜਵਾਨਾ ਸਾਹਿਬ ਦੀ ਮੈਂ ਜਾ ਕੇ ਮੁਲਾਕਾਤ ਵੀ ਕਰਕੇ ਆਇਆ ਸੀ ਉਹਨਾਂ ਨੇ ਬਹੁਤ ਸਖਤੀ ਨਾਲ ਇਹ ਗੱਲ ਕਹੀ ਸੀ ਵੀ ਤੁਸੀਂ ਮੇਰਾ ਨਮਤਾਰਾ ਕਰਾਓ ਛੇਤੀ ਤੋਂ ਛੇਤੀ ਇਹਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਉਹਨੇ ਕੀਤੀ ਤੇ ਸ਼ੋਮਰੀ ਕਮੇਟੀ ਨੂੰ ਵੀ ਹਦਾਇਤ ਕੀਤੀ ਸੀ ਪਰ ਮੈਂ ਕਹਿ ਸਕਦਾ ਅਸੀਂ 5 ਮੈਂਬਰੀ ਕਮੇਟੀ ਸ਼੍ਰੀ ਕਾਲਤਖਬ ਸਾਹਿਬ ਨੇ ਬਣਾਈ ਸੀ ਪਹਿਲਾਂ 11 ਮੈਂਬਰੀ ਬਣਾਈ ਜਿਹੜੀ ਸ਼ਮਲੇ ਕੋਰਤ ਦਾ ਪ੍ਰਬੰਧਕ ਕਮੇਟੀ ਨੇ ਬਣਾਈ ਸੀ ਤੇ ਮੈਨੂੰ ਕਹਿਣ ਵਿੱਚ ਕੋਈ ਹਰਜ ਨਹੀਂਗਾ ਕਿ ਕਮੇਟੀ ਬਣੀ ਜ਼ਰੂਰ ਪਰ ਉਹ ਕਮੇਟੀ ਦੀ ਤੋੜ ਬਾਨ ਦਿੱਲੀ ਵਾਲਿਆਂ ਨੇ ਉਦੋਂ ਨਾਲ ਦੀ ਨਾਲ ਕਰਦੇ ਇੱਕੋ ਮੀਟਿੰਗ ਐਸੇ ਹਾਲ ਦੇ ਵਿੱਚ ਸਾਡੀ ਹੋਈ ਸੀ ਫਿਰ 5 ਮੈਂਬਰੀ ਦੀ ਮੀਟਿੰਗ ਵੀ ਇੱਥੇ 4-5 ਸਾਡੀਆਂ ਹੋਈਆਂ ਤੇ ਮੈਨੂੰ ਉਸ ਉਸ ਨਾ ਕਹਿਣਾ ਪੈਂਦਾ ਕਿ ਆ ਸਾਨੂੰ ਇੱਕ ਜਿਹੜੀ ਉਹਨਾਂ ਨੇ ਹੁਣ ਸਾਨੂੰ ਇੱਕ ਭੇਜੀ ਆ ਈਮੇਲ ਕਰਕੇ ਕਿ ਕੇਸ ਇਜ਼ ਕਲੋਜ਼ਡ ਕਿ ਭਾਈ 라ਜੋਣ ਦਾ ਕੇਸ ਜਿਹੜਾ ਆ ਉਹ ਕਲੋਜ਼ ਕਰ ਦਿੱਤਾ ਗਿਆ ਹੁਣ ਜਿਹੜੀ ਨਵੀਂ ਇੱਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਚੱਲ ਰਹੀ ਆ ਉਹਦੀਆਂ ਪੇਸ਼ੀਆਂ ਵੀ ਰੋਜ਼ ਪੈ ਰਹੀਆਂ ਪਰ ਥੋੜੇ ਸਮੇਂ ਤੋਂ ਥੋੜੇ ਸਮੇਂ ਤੋਂ ਕਹਿਣ ਤੋਂ ਭਾਵ ਕਿ 18 ਮਾਰਚ ਡੇਟ ਫਿਕਸ ਸੀ ਉਸ ਦਿਨ ਉਹ ਡੇਟ ਪੈ ਗਈ 8 April ਤੇ ਸਾਡੇ ਸਲੇ ਆਪਣੇ ਵਕੀਲ ਸਾਹਿਬ ਨੇ ਫੇਰ ਇਹ ਬੇਨਤੀ ਕੀਤੀ ਕਿ ਇਹਦੀ ਸਰਵਾਈ ਕੀਤੀ ਜਾਵੇ ਤੇ 8 April ਪੈ ਗਈ ਤੇ 4 ਨੂੰ ਨੀ ਐਪਲੀਕੇਸ਼ਨ ਪਾਈ ਸੀ ਜਿਹਦੀ ਡੇਟ ਹੁਣ 24 4 2025 ਰੱਖੀ ਗਈ ਆ ਤੇ ਮੈਂ ਆ ਅੱਜ ਕਿਉਂ ਇਹ ਦੁਬਾਰਾ ਚੱਕਿਆ ਟੇਕ ਅਪ ਮੈਨੂੰ ਹੁਣ ਇੱਕ ਮੈਸੇਜ ਕਨਵੇ ਹੋਇਆ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਵੱਲੋਂ ਉਹ ਕਹਿੰਦੇ ਮੈਨੂੰ ਹੁਣ ਮੌਤ ਦੇ ਵਿੱਚ ਤੇ ਜ਼ਿੰਦਗੀ ਦੇ ਵਿੱਚ ਫਰਕ ਨਹੀਂ ਦਿਖ ਰਿਹਾ ਮੈਂ ਬਿਲਕੁਲ ਤਿਆਰ ਹਾਂ ਹੁਣ ਮੇਰਾ ਫੈਸਲਾ ਭਾਰਤ ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪੇਟੀਸ਼ਨ ਵਾਪਸ ਲਵੇ ਜਿਹੜੀ ਮਾਰਸੀ ਪੇਟੀਸ਼ਨ ਪਾਈ ਆ ਬਹੁਤ ਖੁੱਲ ਕੇ ਉਹਨੇ ਕਿਹਾ ਕਿ ਮੈਨੂੰ ਹੁਣ ਕੋਈ ਇਸ ਗੱਲ ਦਾ ਬਜੋਗ ਨਹੀਂ ਤੇ ਮੈਂ ਤਿਆਰ ਹਾਂ ਤੇ ਮੈਂ ਆ ਕਹਿਣਾ ਚਾਹੁੰਦਾ ਅੱਜ ਅਜੈਕਟਿਵ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਅਸੀਂ ਥਾਤੋਂ ਹੁਣ ਅਨਸਾਫ਼ ਮੰਗਦੇ ਭੀਖ ਨਹੀਂ ਮੰਗਦੇ ਤੁਸੀਂ ਆਈਦਰ ਦਿਸਵੇ ਔਰ ਥੈਟਵੇ ਜੇ ਤਾਂ ਉਹਦਾ ਫੈਸਲਾ ਸਾਨੂੰ ਲੱਗਦਾ ਭਈ ਕਿਉਂਕਿ ਮੈਂ ਬਿੱਟੂ ਸਾਹਿਬ ਉਹਨਾਂ ਦਾ ਨਾਮ ਹੈ ਪੂਰਾ ਰਮਨਦੀਪ ਸਿੰਘ ਜੀ ਬਿੱਟੂ ਉਹਨਾਂ ਨੇ ਜਦੋਂ ਸੌਹ ਚੱਕੀ ਸੀ ਤੇ ਬਹੁਤ ਜੋਸ਼ ਕਰੋਸ਼ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਮੈਂ ਇਹ ਜਿਹੜੇ ਬੰਦੀ ਸਿੰਘ ਆ ਇਹਨਾਂ ਦੇ ਬਾਵਤ ਪੂਰਾ ਜੋਰ ਨਾਲ ਕੇਸ ਟੇਕ ਅਪ ਕਰੂੰਗਾ ਇਹ ਸਾਨੂੰ ਅੱਜ ਤਾਂ ਮੁੱਦਾ ਚੱਕਣਾ ਪਿਆ ਕਿ ਭਾਈ ਰਾਜਵਾਲਾ ਸਾਹਿਬ ਚੜ੍ਹਦੀ ਕਲਾ ਵਿੱਚ ਆ ਕੋਈ ਮਜੂਸੀ ਨਹੀਂ ਕਿਸੇ ਪੱਖ ਦੀ ਕੋਈ ਗੱਲ ਨਹੀਂ ਤੇ ਜਿਹੜਾ ਮਨੁੱਖ ਇਹ ਗੱਲ ਕਹੇ ਕਿ ਮੈਨੂੰ ਹੌਮਤ ਦੇ ਵਿੱਚ ਤੇ ਜੀਵਨ ਦੇ ਵਿੱਚ ਕੋਈ ਫਰਕ ਨਹੀਂ ਦਿੱਸਦਾ ਤੇ ਇਹ ਸਮਝ ਲੈਣਾ ਚਾਹੀਦਾ ਕਿ ਹੁਣ ਇਹ ਭਾਰਤ ਦੇ ਸ਼ਾਸਕ ਜਿਹੜੇ ਆ ਇਹ ਫੈਸਲਾ ਕਰਨ ਅਸੀਂ ਇਨਸਾਫ਼ ਮੰਗਦੇ ਆ ਭੀਖ ਨਹੀਂ ਮੰਗਦੇ ਚਲੋ 2019 ਚ ਤੁਸੀਂ ਖਾਚ ਕਰਦੀ ਖਤਮ ਹੋਈ ਕਹਾਣੀ ਤੇ ਹੁਣ ਇੰਨੇ ਲੰਮੇ ਸਮੇਂ ਦਾ ਜਿਹੜਾ 2007 ਤੋਂ 18 ਸਾਲ ਹੋ ਗਏ ਪਾਂਸੀ ਦੀ ਚੌਕੀ ਦੇ ਵਿੱਚ ਬੰਦ ਹੋਇਆ ਹੈ ਭਾਈ ਜਰਤਾਰ ਸਿੰਘ ਉਹ ਹਵਾਰਾ ਉਹਨਾਂ ਦੀ ਉਮਰ ਕਾਇਰ ਹੋ ਗਈ ਸੀ ਬਾਕੀ ਭਾਈ ਲਖਵਿੰਦਰ ਸਿੰਘ ਚਲੋ ਜਮਾਨ ਤੇ ਆ ਗਏ ਉਹਨਾਂ ਦੇ ਨਾਲ ਭਾਈ ਅਵਤਾਰ ਸਿੰਘ ਜੀ ਤਾਰਾ ਮੇਰਾ ਕਹਿਣ ਤੋਂ ਭਾਵ ਕਿ ਅੱਜ ਅਸੀਂ ਮੰਗ ਕਰਦੇ ਹਾਂ ਕਿ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਵੀ ਦੋ ਵਾਰੀ ਪਹਿਲਾਂ ਵੀ ਇਹਨਾਂ ਨੂੰ ਤਾਰਨਾ ਕਰ ਚੁੱਕੀ ਆ ਹੁਣ 18 ਮਾਰਚ ਦੇ ਲਈ ਤਾਰਨਾ ਕੀਤੀ ਸੀ ਤਾਂ ਵੀ ਕੋਈ ਫਰਕ ਨਹੀਂ ਪਿਆ ਇਹ ਅਨਸਾਬ ਕੀਤਾ ਜਾਵੇ ਤੇ ਭਾਰਤ ਸਰਕਾਰ ਨੂੰ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਭਾਈ ਰਾਜਵਾਨਾ ਸਾਹਿਬ ਦਾ ਤੇ ਬੰਦੀ ਸਿੰਘਾਂ ਦਾ ਤੇ ਚਾਚੇ ਤੌਰ ਤੇ ਭਾਈ ਰਾਜਵਾਨਾ ਸਾਹਿਬ ਦਾ ਜਿਹੜਾ ਇਹ ਤੇ ਮੈਂ ਤਾਂ ਬੁਕਸ ਕਰ ਰਿਹਾ ਉਹਨਾਂ ਨੇ ਚਾਚੇ ਤੌਰ ਤੇ ਮੈਨੂੰ ਕਨਵੇ ਕੀਤਾ ਕਿ ਇਹ ਉਤੇ ਤਰੰਤ ਫੈਸਲਾ ਜਿਹੜਾ ਆ ਉਹ ਮੇਰਾ ਕਰ ਦਿੱਤਾ ਜਾਵੇ। ਸੋ ਦੂਸਰੀ ਕਿਉਂਕਿ ਅਸੀਂ ਪਿਛਲੇ ਸਮੇਂ ਦੌਰਾਨ ਮੈਂ ਮੀਟਿੰਗ ਕੀਤੀ ਸੀ ਇੱਥੇ ਪ੍ਰੈਸ ਕਾਨਫਰੰਸ ਨਹੀਂ ਮੈਂ ਇਕੱਲੇ ਨੇ ਉਹ ਵੀਡੀਓ ਪਾਈ ਸੀ ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਨਿਯੁਕਤੀ ਦਾ ਵਿਧੀ ਵਿਵਧਾਨ ਉਦੇ ਬਾਰੇ ਲੋਕਾਂ ਤੋਂ ਸੁਝਾਅ ਮੰਗੇ ਸੀ ਤੇ ਜਿਹੜੀ 20 ਤਰੀਕ ਅਸੀਂ ਫਿਕਸ ਕੀਤੀ ਆ ਬਹੁਤ ਸਾਰਿਆਂ ਦੇ ਆ ਸਾਡੇ ਕੋਲ ਲਿਸਟ ਆ ਜਿਹੜੇ ਜਿਨ੍ਹਾਂ ਦੇ ਸੁਝਾਅ ਆਏ ਆ ਪਰ ਫੇਰ ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਉਹਨਾਂ ਨੇ ਹਾਲੇ ਘੱਟ ਸੁਝਾਅ ਭੇਜੇ ਆ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਨਾ ਕਿ ਛਿਰੀ ਅਕਾਲ ਤੱਕ ਸਾਹਿਬ ਸਿੱਖਾਂ ਦੀ ਸਰ ਮੌਰ ਸੰਸਥਾ ਸੁਪਰੀਮ ਸੰਸਥਾ ਆ ਇਹ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਨਾਲ ਸੰਬੰਧਿਤ ਆ ਤੇ ਉਹ ਵਿਧਿ ਵਿਵਧਾਨ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਵਿਊ ਦੇ ਵਿੱਚ ਰਹਿ ਕੇ ਬਣਾਣਾ ਪਰ ਉਹਦੀ ਨਿਯੁਕਤੀ ਤੇ ਉਹਦੀ ਆਪਣੇ ਜਿਦਾਂ ਆਪਾਂ ਕਈ ਵਾਰੀ ਕਹਿ ਦਿੰਦੇ ਜੀ ਹਟਾ ਦਿੱਤੇ ਗਏ ਉਹਦੇ ਸਾਰੇ ਲਈ ਮੈਂ ਬੇਨਤੀ ਕਰਦਾ ਤੁਹਾਨੂੰ ਪੱਤਰਕਾਰਾਂ ਨੂੰ ਵੀ ਤੁਸੀਂ ਵੀ ਆਪਣੇ ਸੁਝਾਅ ਦੇ ਸਕਦੇ ਹੋ ਸੋ ਉਹ ਵਿਧਿ ਵਿਵਧਾਨ ਬਣਾਉਣ ਲਈ ਸ਼ਾਇਦ ਸਾਨੂੰ ਤਰੀਕ ਹੋਰ ਲੰਬੀ ਕਰਨੀ ਪਵੇ ਕਿਉਂਕਿ ਆ ਸਾਡੇ ਕੋਲ ਜਿੰਨੇ ਕਾਏ ਆ ਇਹ ਆ ਜੀਮੇਲ ਤੋਂ ਅਸੀਂ ਕੱਢ ਕੇ ਸਾਰੇ ਆਪਣੇ ਪੋਟਾਪ ਕੀਤੇ ਆ ਸੋ ਇਹਦੇ ਵਿੱਚ ਵੀ ਮੈਂ ਸਮਝਦਾ ਕਿਉਂਕਿ ਸੰਸਥਾ ਸਰਮੌਰਿਆ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਫਰਮਾਨ ਦੇ ਨਾਲ ਸੰਬੰਧਿਤ ਸਾਰੇ ਤਖਤ ਸਹਿਬਾਨਾਂ ਦੇ ਫਰਮਾਨ ਵੀ ਆ ਸੋ ਇਸ ਕਰਕੇ ਮੈਂ ਤੁਹਾਨੂੰ ਤੇ ਬਾਕੀ ਸੰਗਤ ਨੂੰ ਬੇਨਤੀ ਕਰਦਾ ਹਾਂ ਵੱਧ ਤੋਂ ਵੱਧ ਆਪਣੇ ਜਿਹੜੇ ਸੁਝਾਅ ਭੇਜੇ ਜਾ ਦੂਸਰਾ ਕਿਉਂਕਿ ਮਹਿੰਗਾਈ ਬਹੁਤ ਹੋ ਗਈ ਆ ਤੇ ਆਮ ਸਾਰਿਆਂ ਦਾ ਹੀ ਇਹ ਹੁੰਦਾ ਜੋਰ ਕਿ ਸਾਨੂੰ ਕੋ ਮਹਿੰਗਾਈ ਪਤਾ ਦਿੱਤਾ ਜਾਵੇ ਪਿਛਲੇ ਸਾਲ ਵੀ ਮਲਾਜਮਾਂ ਨੂੰ ਮਹਿੰਗਾਈ ਪਤਾ ਦਿੱਤਾ ਗਿਆ ਤੇ ਇਸ ਵਾਰ ਹਾਲ ਦੀ ਘੜੀ 4% ਇਹਨਾਂ ਨੂੰ ਜਿਹੜਾ ਉਹ ਮਹਿੰਗਾਈ ਪੱਤਾ ਜਿਹੜਾ ਆ ਉਹ ਦਿੱਤਾ ਜਾ ਰਿਹਾ ਕਿਉਂਕਿ ਹਲੇ ਸਾਲ ਸਾਰਾ ਪਿਆ ਆ ਤੇ کئی ਵਾਰੀ ਵੀ ਆਪਾਂ ਆਸਾਂ ਵੱਡੀਆਂ ਰੱਖਦੇ ਪਰ ਮੇਰਾ ਕੰਮ ਕੰਮ ਕਰਨ ਦਾ ਤੇ ਢੰਗ ਤਰੀਕਾ ਜਿਹੜਾ ਬਕੜਾ ਕਿਉਂਕਿ ਐਜੂਕੇਸ਼ਨ ਦੇ ਅਧਾਰੇ ਆ ਪਿੱਛੇ ਹੁਣ ਆਪਾਂ ਬਜਟ ਪੇਸ਼ ਕੀਤਾ ਤੇ ਬਜਟ ਦੇ ਵਿੱਚ ਐਜੂਕੇਸ਼ਨ ਅਧਾਰਿਆਂ ਦਾ ਅੱਜ ਵੀ ਸਾਡੇ ਤੇ ਵੱਡਾ ਬੋਝ ਖੜਾ ਬੋਝ ਨੂੰ ਆਤੀ ਚੱਕ ਵੀ ਰਹੇ ਆ ਕੋਈ ਇਹਦੇ ਵਿੱਚ ਕੋਈ ਚਿੰਤਾ ਦੀ ਗੱਲ ਨਹੀਂ ਸਾਰੇ ਅਪਡੇਟ ਆ ਅਧਾਰੇ ਸਾਰੇ ਪਰ ਫਿਰ ਵੀ ਵੱਡਾ ਜਿਹੜਾ ਬਜਟ ਦਾ ਹਿੱਸਾ ਉੱਥੇ ਚਲਿਆ ਜਾਂਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੇ ਗੱਲ ਕੇ ਅਰਦਾਸ ਕਰੀਏ ਕਿ ਜਿਹੜੇ ਬੰਦੀ ਸਿੰਘ ਆ ਇਹ ਗੁਰੂ ਸਾਹਿਬ ਦੀ ਕਿਰਪਾ ਕਰਨ ਮਨਸਪਤਿਆ ਬਾਹਣ ਤੇ ਚੇਚੇ ਤੌਰ ਤੇ ਭਾਈ ਰਾਜਵਾਨੇ ਸਾਹਿਬ ਦੇ ਕੇਸ ਦੇ ਵਿੱਚ ਕਿ ਜਿਹੜੇ ਅਨਸਾਫ਼ ਮੰਗਦੇ ਆ ਤੇ ਅਸੀਂ ਵੀ ਇਨਸਾਫ਼ ਹੀ ਮੰਗਦੇ ਆ ਪਰ ਉਹ ਕਹਿੰਦੇ ਵੀ ਮਾਰਸੀ ਪਟੀਸ਼ਨ ਵਾਪਸ ਲਾਓ ਪਰ ਉਹ ਪਹਿਲਾਂ ਵੀ ਉਹਨੇ ਕਿਹਾ ਸੀ ਕਿਉਂਕਿ ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ ਜੇ ਮਾਰਸਿਪਿਟਿਸ਼ਨ ਵਾਪਸ ਵੀ ਵੀ ਲੈ ਲੈ ਕਰਨਾ ਨਹੀਂ ਫੇਰ ਵੀ ਕੁਛ ਨਹੀਂ ਪਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਬਧੇਰੇ ਵਿਚਾਰ ਲਈ ਇਹਤੇ ਵੀ ਵਿਚਾਰ ਕਰੂਗੀ ਪਰ ਇਹ ਮੰਗ ਕਰਦੇ ਆ ਕਿ ਤੁਰੰਤ ਭਾਰਤ ਸਰਕਾਰ ਇਹਦੇ ਉੱਤੇ ਆਪਣਾ ਫੈਸਲਾ ਲਵੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਰਸਿਪਿਟਿਸ਼ਨ ਦੀ ਜੋ ਪਿਛਲੀ ਵੀ ਗੱਲ ਕੀਤੀ ਸੀ ਉਹ ਨਹੀਂ ਸਕਦਾ ਉਹ ਸੁਝਾਅ ਬੁਕੇ ਸੀ ਕਿ ਤਰ੍ਹਾਂ ਦੇ ਸੁਝਾਅ ਐ ਜਿਉਂਦੇ ਬਾਰੇ ਕੁਝ ਚੱਲਣਾ ਨਹੀਂ ਪਾਇਆ ਗਿਆ ਦੇਖੋ ਸੁਝਾਅ ਤਾਂ ਅੱਜ ਵੀ ਆਉਂਦੇ ਆ ਪਰ ਕਿਉਂਕਿ ਅਸੀਂ ਮੁੜ ਕੇ ਸੁਪਰੀਮ ਕੋਰਟ ਨੂੰ ਭਾਈ ਸਾਹਿਬ ਮੂਵ ਹੋ ਗਿਆ ਸੀ ਵੀ ਆਪਾਂ ਇਹ ਤਰਾਂਤੇ ਨੂੰ ਜਿਹੜਾ ਆ ਤੇ ਸੁਪਰੀਮ ਕੋਰਟ ਨੇ ਇੱਕ ਦੋ ਵਾਰੀ ਉਹਨਾਂ ਨੂੰ ਬਹੁਤ ਜ਼ੋਰ ਨਾਲ ਕਿਹਾ ਵੀ ਆ ਵੀ ਤੁਸੀਂ ਫੈਸਲਾ ਕਿਉਂ ਨਹੀਂ ਲੈਂਦੇ ਤੇ ਹੁਣ ਵੀ ਆ 24 ਤਰੀਕ ਹੈਗੀ ਆ 24 ਨੂੰ ਪਤਾ ਲੱਗ ਜਾਊਗਾ ਕੀ ਫਰਦਰ ਜਿਹੜਾ ਆ ਆਨਰ ਸੁਪਰੀਮ ਕੋਰਟ ਨੇ ਉਹਨੂੰ ਡਾਇਰੈਕਸ਼ਨ ਦਿੱਤੀ ਹੈ ਅਗਲੀ ਵੀ ਬਤਾ ਦੇਣਾ ਕਿ ਕਿਹੜੇ ਪੱਧਰ ਤੇ ਉਹਨਾਂ ਨੇ ਸਟੈਪ ਬਣਾਏ ਜਾ ਰਹੇ ਨੇ ਜਿਹੜੇ ਵਿਧਾਨ ਲਈ ਦੇਖੋ ਪਹਿਲਾਂ ਤਾਂ ਮੈਂ ਸਾਰੇ ਨੂੰ ਬੇਨਤੀ ਕਰਦਾ ਦੇਖੋ ਇਹ ਬਾਅਦ ਦਾ ਕੰਮ ਹੈ ਪਹਿਲਾਂ ਤਾਂ ਸੁਝਾਅ ਆਪਣੇ ਦਿੱਤੇ ਜਾਂ ਸੁਝਾਵਾਂ ਨੂੰ ਇੱਕ ਕਮੇਟੀ ਬਣਾ ਲਾਂਗੇ ਉਹ ਸਿਰਫ ਸੁਝਾਵਾਂ ਨੂੰ ਪੱਕੇ ਨਹੀਂ ਹੋਗੀ ਉਹ ਸੁਝਾਅ ਜਿਹੜੇ ਆ ਸਾਰਾ ਉਹਨਾਂ ਦਾ ਮਲਾਂਕਣ ਕਰਾਂਗੇ ਉਹ ਮਲਾਂਕਣ ਦੇ ਵਿੱਚੋਂ ਫੇਰ ਥੋੜਾ ਥੋੜਾ ਕੱਢਦਾ ਕੱਢਦੇ ਅਖੀਰ ਕਿਸੇ ਆਪਾਂ ਫੇਰ ਸਟੇਜ ਤੇ ਪਹੁੰਚਦੇ ਸਿੰਘ ਸਾਹਿਬ ਵੱਲੋਂ ਇੱਕ ਸਿੱਖੀ ਦੇ ਪ੍ਰਚਾਰਕ ਸਰਲੀ ਲੈਸ਼ੂ ਕੀਤੀ ਗਈ ਸ਼੍ਰੋਮਣੀ ਕਮੇਟੀ ਉਹਦੇ ਕੀ ਰੋਲ ਦਾ ਦੇਖੋ ਸਾਡਾ ਇਹ ਸਿੰਘ ਸਾਹਿਬਾਂ ਦਾ ਆਪਣਾ ਵੱਖਰਾ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਬੰਗਿਆ ਆ ਮੈਂ ਦੱਸਿਆ ਤੁਹਾਨੂੰ ਕਿ 13258 ਪੁਰਾਣੀ ਇਹ ਅਮਰ ਸਿਆਕੇ ਗਏ ਮ사ਖੀ ਤੇ ਤੇ ਮੇਰੇ ਆਪ ਦੇ ਹਲਕੇ 'ਚ 20 ਤਰੀਕ ਨੂੰ ਵੱਡਾ ਅਮਰ ਸੰਚਾਰ ਹੋ ਰਿਹਾ ਕਲਰ ਆਪਣੇ ਬਾਬਾ ਭਗੇਰ ਸਿੰਘ ਦੀ ਸਮਾਧ ਹਰਿਆਣੇ 'ਤੇ ਸਿੰਘ ਸਾਹਿਬ ਮੁਬਾਰਕਿਆ ਉਹ ਆਪਣੇ ਤੌਰ ਤੇ ਕਰਨ ਪਰ ਸ਼ੋਮਣੀ ਗੁਰਦਾਰਾ ਪਰਮਤਮਕ ਕਮੇਟੀ ਆਪ ਵੀ ਸਮਰਾਥਿਆ ਸਾਡੇ ਕੋਲ ਇੰਨੇ ਪ੍ਰਚਾਰ ਕੀਆ ਬੱਕ ਬੱਕ ਦੋਨਾਂ ਦੇ ਔਰ ਮੈਂ ਮਾਲਵੇ 'ਚ ਵੀ ਦੇਖਦਾ ਉਧਰ ਵੀ ਅਮਰ ਸੰਚਾਰ ਹੋ ਰਹੇ ਆ ਇਵੇਂ ਸਾਡੇ ਪੰਜਾਬੋਂ ਬਾਹਰ ਉਹ ਵੀ ਵੱਡੇ ਪੱਧਰ ਤੇ ਅਮਰ ਸੰਚਾਰ ਹੋ ਰਿਹਾ ਸਿੰਘ ਸਾਹਿਬ ਵੀ ਆਪਣੇ ਤੌਰ ਤੇ ਕਰਨ ਕਿਉਂਕਿ ਮੈਂ ਸਮਝਦਾ ਸਿੱਖਾਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਸੰਪਰਦਾਵਾਂ ਜਿਹੜੀਆਂ ਉਹ ਵੀ ਅਮਰ ਸੰਚਾਰ ਕਰਦੀਆਂ ਤੇ ਸਾਡਾ ਹਮੇਸ਼ਾ ਅਮਰ ਸੰਚਾਰ ਦੇ ਵਿੱਚ ਹਮੇਸ਼ਾ ਸਾਰਿਆਂ ਦਾ ਸਹਿਯੋਗ ਰਿਹਾ ਅਸੀਂ ਤਾਂ ਕਈ ਵਾਰੀ ਜਿੱਥੇ ਨਹੀਂ ਲੋੜ ਤੋਂ ਹੁੰਦੇ ਉਥੇ ਕਕਾਰ ਵੀ ਬਰੀ ਭੇਜਦੇ ਹਾਂ ਲੋੜਨ ਸਰ ਜੇ ਕੋ ਸਾਥੋਂ ਮੰਗਦਾ ਫ੍ਰੀ ਭੇਜ ਦੇ ਨੇ ਕਾਸ ਸਰ ਜੀ ਦੀ ਗੱਲ ਕੀਤੀ ਤੁਸੀਂ ਕਿਹਾ ਕਿ ਜਿਹੜਾ ਵਿਧਿ ਵਿਧਾਨ ਬਧਾ ਕੇ ਸ੍ਰੀ ਖਾਸ ਦੇ ਸਾਹਦੇ ਜਨਰਲ ਜੀ ਦੀ ਖਾਲੀ ਪੁਸਪਈ ਉਹਨੂੰ ਭਰਿਆ ਜਾਊਗਾ ਉਹ ਨਹੀਂ ਜੇ ਤਾਂ ਇਸ ਤਰ੍ਹਾਂ ਖਾਸ ਕਰੀ ਕੰਮ ਚੱਲਦਾ ਦੇਖੋ ਸਾਰੇ ਸਾਰੀਆਂ ਜਿਹੜੀਆਂ ਪਾਵਰ ਪਾਲ ਜੀ ਸਾਰੀਆਂ ਗੱਲਾਂ ਤੇ ਵਿਚਾਰਾ ਹੋ ਰਹੀਆਂ ਕਿਉਂਕਿ ਵਿਧਿ ਵਿਧਾਨ ਇਹ ਛੋਟਾ ਕਾਰਜ ਨਹੀਂ ਹਰ ਇੱਕ ਮੰਤਰੀ ਆਪਣੀ ਆਪਣੀ رائے ਆ ਕੋ ਕਿਸ ਤਰ੍ਹਾਂ ਦੀ رائے ਦਿੰਦਾ ਕੋ ਕਿਸ ਤਰ੍ਹਾਂ ਦੀ رائے ਦਿੰਦਾ ਤੇ ਮੈਂ ਪਹਿਲਾਂ ਵੀ ਕਹਿ ਚੁੱਕਾ ਅਸੀਂ ਪਹਿਲਾਂ ਲਾਗੂ ਆਪਣੇ ਜਨਰਲ ਹਾਊਸ ਦੇ ਵਿੱਚ ਮਤਾ ਆਇਆ ਸੀ ਕਿ ਬਨਮੈਨ ਬਨ ਪੋਸਟ ਤੇ ਉਹ ਫਿਰ ਜਿਲ੍ਹਾ ਸਾਡਾ ਸਿਸਟਮ ਮੀਨ ਵਾਈਲ ਵੀ ਹੋ ਸਕਦਾ ਜਿੰਨੀ ਤੱਕ ਕਿਉਂਕਿ ਉਹ ਲੰਮਾ ਕੰਮ ਆ ਹਲੇ ਸਾਡਾ ਇਹ ਵੀ ਇਹਦੇ ਤੇ ਹੱਥ ਰੱਖੋ ਕੋਈ ਨਾ ਕੋਈ ਜਿਹੜਾ ਹੈ ਕਮਿਸ਼ਨ ਸਰਪਤ ਜੀ ਕਾਪੀਸ ਵਾਲਾ ਜੀ ਇਹ ਤੁਸੀਂ ਮੰਤਰੀ ਸਾਹਿਬ ਦੀ ਇੱਕ ਵੀਡੀਓ ਦੇਖੀ ਹੋਏਗੀ ਜਿਸ ਸਾਥ ਨਾਲ ਬਹਿਸ ਪਾਜੀ ਕਰਦੇ ਨਜ਼ਰ ਆਉਂਦੇ ਨੇ ਜਾਂ ਫਿਰ ਤਾਰਾ ਦੀ ਨਿਯੁਕਤੀ ਬਾਰੇ ਹਮ ਲੱਗਦਾ ਵੀ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਕਿਉਂਕਿ ਇਹ ਵਿਧਾਨ ਸਭਾ ਦਾ ਮਸਲਾ ਦੇਖੋ ਮੈਂ ਪਹਿਲਾਂ ਵੀ ਕਹਿ ਰਿਹਾ ਹਾਂ ਹੁਣ ਕਈ ਵਾਰ ਉਠਣ ਦੇ ਵੀ ਹੁਣ ਆਪ ਵਾਲੇ ਪਹਿਲਾਂ ਇਹ ਤਾਂ ਕਲੀਅਰ ਕਰਨ ਪਏ ਉਹ ਧਰ ਨੂੰ ਮੰਨਦੇ ਵੀ ਆ ਪਹਿਲਾਂ ਵੀ ਇਹਨਾਂ ਨੇ ਕੋਦੋਂ ਸਾਡੇ ਮਤੇ ਪਾ ਕੇ ਆਪਣੇ ਐਮੈਂਡਮੈਂਟ ਕੀਤੀ ਸੀ ਜਿਹਨੂੰ ਅਸੀਂ ਪੂਰੇ ਜੋਰ ਦੇ ਨਾਲ ਵਿਰੋਧ ਕੀਤਾ ਸੀ ਇਹ ਸਾਡੀ ਜੁਡੀ ਸਟ੍ਰਕਚਰ ਨਾ ਜੇ ਹੁਣ ਮੈਂ ਐਕਸਾਈਜ਼ ਦੀ ਕਾਮੇ ਸ਼ੋਮਣੀ ਕਮੇਟੀ ਨੇ ਫੈਸਲੇ ਕਰਨੇ ਆ ਜਾਂ ਹੋਰ ਕੋ ਫੈਸਲੇ ਲੋਕਲ ਬਾਡੀਜ਼ ਦੇ ਕਰਨੇ ਤੇ ਸ਼੍ਰਮਣੀ ਕਮੇਟੀ ਕਰੂਗੀ ਇਹ ਇੱਕ ਜੂਰੀਸਡਿਕਸ਼ਨ ਹੈ ਸ਼੍ਰਮਣੀ ਗੋਦਾਰਾ ਪ੍ਰਬੰਧਕ ਕਮੇਟੀ ਇੱਕ ਐਕਟ ਆ ਤੇ ਉਹ ਪਾਰਲੀਮੈਂਟ ਜਿਹੜੀ ਡਿਸਕਸ ਹੋਣਾ ਉਹ ਸਾਡੇ ਕੋਲ ਸ਼੍ਰਮਣੀ ਕਮੇਟੀ ਆਪਣੇ ਪਈ ਆ ਜਿਹੜੀ ਸਾਰੇ ਫੈਸਲੇ ਕਰਦੀ ਆ ਸੋ ਇਸ ਕਰਕੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਇਦਾਂ ਦੇ ਜਿਹੜੇ ਵਿਵਾਦਕ ਤੌਰ ਤੇ ਨਹੀਂ ਮੈਂ ਕਹਿ ਸਕਦਾ ਕੋਈ ਅਧਿਕਾਰ ਹੀ ਨਹੀਂ ਉਹਨਾਂ ਨੂੰ ਉਹਨੂੰ ਆਪਣੇ ਅਸੈਂਬਲੀ ਦੇ ਵਿੱਚ ਚੱਕਣ ਦਾ ਕੋਈ ਅਧਿਕਾਰ ਨਹੀਂ ਤੇ ਸਾਡਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪ੍ਰਬੰਧ ਕਰ ਰਹੀ ਹੈ। ਇਹ ਲੱਖਣੀਆਂ ਅਸੀਂ ਦਿੱਤਾ ਜਾ ਰਿਹਾ ਹੈ। ਬਕਮ ਸੋਰਸ ਤੇ ਬੜਾ ਰੋਗ ਕੀਤਾ ਜਾ ਰਿਹਾ ਹੈ। ਲੋਕ ਸਭਾ ਜੀ ਵੀ ਅਰਸ਼ਵਰਤ ਬਾਦਮੰਗੋ ਮੁੱਟਾ ਜਾਇਆ ਗਿਆ। ਦੇਖੋ ਸਿੱਖ ਗਾਉਂ ਤੇ ਖਾਸ ਕਰਕੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼ੋਮਣੀ ਕਾਲੀਦਾਨ ਇਹ ਹਮੇਸ਼ਾ ਮਿਨੋਰਟੀ ਲਈ ਤੇ ਮਿਨੋਰਟੀ ਦੇ ਹੱਕਾਂ ਲਈ ਲੜਵਾ ਰਿਹਾ। ਅੱਜ ਵੀ ਅਸੀਂ ਤੁਸੀਂ ਦੇਖਿਆ ਹੁਣ ਪਿਛਲੇ ਬਜਟ ਇਲਾਹਾਜ਼ ਦੇ ਵਿੱਚ ਅਸੀਂ ਇਸ ਐਕਟ ਦਾ ਵਿਰੋਧ ਕੀਤਾ ਪਰ ਕਿਉਂਕਿ ਮжоਰਿਟੀ ਹੰਡ ਕਰਕੇ ਉਹ ਪਾਸਤਾ ਕਰਵਾ ਗਏ ਦੋਨਾਂ ਹੌਸਾਂ ਦੇ ਵਿੱਚੋਂ ਪਰ ਮੈਂ ਸਮਝਦਾ ਕਿ ਇਹ ਮਿਨੋਰਿਟੀ ਦੇ ਸਿੱਧਾ ਹਮਲਾ ਜਿਹਦੇ ਤੋਂ ਭਾਰਤ ਸਰਕਾਰ ਨੂੰ ਬੇਨਤੀ ਆ ਗਰੇਜ ਕਰਨਾ ਚਾਹੀਦਾ ਹਾਂ ਜੇ ਕੋਈ ਕਰਨ ਵੀ ਆ ਤਰਮੀਮ ਤੇ ਪਹਿਲਾਂ ਉਹਨਾਂ ਨੂੰ ਉਸ ਕਮਿਊਨਿਟੀ ਨੂੰ ਕੰਫੀਡੈਂਸ ਚ ਲੈ ਲੈਣ ਸੋ ਦੈਟ ਜਿੱਥੇ-ਜਿੱਥੇ ਕੋਈ ਖਾਤਸਾ ਹੈਗਾ ਆ ਉਹ ਆਪਣਾ ਦੂਰ ਹੋ ਜਾਏ ਹਾਂਜੀ 350 ਸਾਲਾਂ ਦੀ ਇਸ ਸਮਾਰੋਹ ਤੋਂ ਅਰੇਜੀ 550 ਸਾਲਾਂ ਦੇ ਸਾਡੇ 18 ਤਰੀਕ ਤੋਂ 300 350 ਸਾਲਾਂ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੀ ਸੀਸ ਗੰਜ ਵਿਖੇ ਉਹ ਆਪਾਂ ਜੀ ਦੇ ਗੌਰਵ ਪਰਵ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਬਿਆਲਾ ਜੀ ਦਾ 350 ਸਾਲਾਂ ਤੇ ਨਾਲ ਸਹਿਬ ਕਲਗੀਧਰ ਪਾਤਸ਼ਾਹ ਤਨਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 350 ਸਾਲਾ ਗੁਰਪਤਾ ਗੱਦੀ ਦੇ ਇਸ ਇਹ ਸਾਰੇ ਸਮਾਗਮ ਜਿਹੜੇ ਆ ਇਹਨਾਂ ਦੀ ਸ਼ੁਰੂਆਤ ਅਸੀਂ ਕਰ ਦੇਣੀ ਆ ਹੁਣ 18 ਤਰੀਕ ਤੋਂ ਉਹਦੇ ਸਬੰਧ ਵਿੱਚ ਵੱਡੀ ਸਾਬ ਕਮੇਟੀ ਵੀ ਬਣਾਈ ਆ ਤੇ ਅਸੀਂ 5 ਕਰੋੜ ਰੁਪਈਆ ਉਹਦੇ ਲਈ ਬਜਟ ਦੇ ਵਿੱਚ ਰਾਖਮਾ ਵੀ ਰੱਖਿਆ ਉਹਦੇ ਲਈ ਇੱਕ ਵੱਡਾ ਨਗਰ ਕੀਰਤਨ ਉਹ ਸਨੀਚਰ ਤੋਂ ਤੇ ਦੂਜਾ ਸ਼ਾਮ ਤੋਂ ਕਿਉਂਕਿ ਨਗਰ ਕੀਰਤਨ ਦੇ ਨਾਲ ਸਾਰੇ ਪ੍ਰਚਾਰਕ ਹੁੰਦੇ ਆ ਪ੍ਰੇਰਨਾ ਵੀ ਹੁੰਦੀ ਆ ਉਦੋਂ ਅਲਾਵਾ ਅਸੀਂ ਹੋਰ ਵੀ ਪ੍ਰੋਗਰਾਮ ਲਿਖੇ ਆ ਜਿਹੜੇ ਸਮੇਂ-ਸਮੇਂ ਸਰ ਤੁਹਾਡੇ ਰੂਪ ਨੂੰ ਕਰਦੇ ਰਹਾਂਗੇ ਕਿਉਂਕਿ 350 ਸਾਲ ਆਇਆ ਤੇ ਅਸੀਂ ਚਾਹੁੰਦੇ ਪੀ ਆ ਵੀ 350 ਸਾਲਾ ਮਨਾਈਏ ਨਾ ਕੁਝ ਬਸਾਈਏ ਵੀ ਕੁਝ ਲੋਕਾਂ ਦੇ ਮਨਾਂ ਦੇ ਵਿੱਚ ਬਸ ਵੀ ਜਾਵੇ ਬਸੇ ਕੀ ਕਿ ਜਿਹੜਾ ਸਤਗੁਰੂ ਜੀ ਨੇ 350 ਸਾਲ ਪਹਿਲਾਂ ਦੂਸਰਿਆਂ ਲਈ ਬਲੀਦਾਨ ਦੇ ਕੇ ਤੇ ਉਹਨਾਂ ਦੇ ਧਰਮ ਦੀ ਰਾਖੀ ਲਈ ਆਪਣਾ ਬਲੀਦਾਨ ਦਿੱਤਾ ਇਹ ਅੱਜ ਵੀ ਸਾਨੂੰ ਸੰਦੇਸ਼ ਜਿਹੜਾ ਘਰ ਘਰ ਦੇ ਵਿੱਚ ਜਿਹੜਾ ਆ ਉਹ ਜਾਣਾ ਚਾਹੀਦਾ ਤੇ ਇਹ ਪੰਜਾਬਾਂ ਚ ਬਹੁਤ ਬਹੁਤ ਟੈਕਸਿੰਗ ਦੇ ਖਿਲਾਫ ਇੱਕ ਸ਼ਿਕਾਇਤ ਆਈ ਹੈ ਤੁਹਾਨੂੰ ਕਿ ਉਹਦੀ ਪੜਤਾਲ ਕਰੋਗੇ ਜੇ ਮੇਰੇ ਕੋਲ ਜੇ ਮੇਰੇ ਕੋਲ ਆਊਗੀ ਫਿਰ ਮੈਂ ਕੰਮ ਕਰਾਂਗਾ ਉਹਦੀ ਸਾਡੀ ਅਕਾਲੀ ਚਲਦਾ ਇਜਲਾਸ ਸੀਗਾ ਆਪ ਕੀ ਕਿਸੇ ਕਾਰਨ ਸ਼ਾਮਿਲ ਹੋ ਸਕੇ ਅਫਵਾਹ ਫੈਲੀ ਸੀ ਪ੍ਰਧਾਨ ਜੀ ਦੇ ਬਾਰੇ ਬਹੁਤ ਬਹੁਤ ਸਾਰਾ ਦੇਖੋ ਆ ਮੈਂ ਤਾਂ ਹੁਣ ਵਿਚ ਲਾ ਕੇ ਦੇਖੀ ਇਸ ਦੀ ਪ੍ਰੋਬਲਮ ਸੀਗੀ ਇਸ ਦੇਸਟ ਵੀ ਪ੍ਰੋਬਲਮ ਸੀਗੀ ਮੈਂ ਤੁਹਾਨੂੰ ਵੀ ਕਹਿੰਦੇ ਦੱਸਣਾ ਚਾਹਣਾ ਉਹ ਚਲੋ মিডিਏ ਨੇ ਆਪਣੇ ਹਿਸਾਬ ਨਾਲ ਲਾਉਣੇ ਹੋਣੇ ਜਿਲੇ ਮੇਰਾ ਘਰ ਜੇ ਕਿਸੇ ਦੀ ਹਿੰਦੀ ਹੋਊ ਉਹ ਦੇਖ ਲਵੇ ਮੈਂ ਲੋਕ ਕਿੰਨਾ ਕੁ ਮਸੂਮ ਹੁੰਦਾ ਤੇ ਇਸ ਕਰਕੇ ਮੈਂ ਆਪਣੇ ਕਨਵੇ ਵੀ ਕਰਦਾ ਹਾਂ ਅਧਿਕਾਰੀਆਂ ਨੇ ਵੀ ਕਨਵੇ ਕਰ ਦਿੱਤਾ ਸੀ ਤੇ ਮੈਂ ਕਿਉਂ ਨਹੀਂ ਆ ਗਿਆ ਬਹੁਤ ਧੰਨਵਾਦ ਆ ਜੀ